ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ
ਜੀ ਕਾ
ਕਾ ਖਾਲਸਾ,
ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਹਾਟੀ ਬਾਟੀ ਨੀਂਦ ਨ ਆਵੈ, ਪਰ ਘਰ ਚਿੱਤ ਨ ਡੁਲਾਈ।
ਡੁਲਾਈ ਜਿਹੜਾ ਹੂੜਾ ਵੀ ਲੱਗਿਆ, ਔਂਕੜ ਵੀ ਲੱਗਿਆ, ਦਰਮਿਆਨਾ ਉਚਾਰਨ ਕਰਨਾ ਹੈ। ਪਰ ਘਰ ਚਿਤ ਨਾ ਡੁਲਾਈ।
ਬਿਨ ਨਾਵੈ ਮਨ ਟੇਕ ਨ ਟਿਕਈ, ਨਾਨਕ ਭੂਖ ਨ ਜਾਈ। ਹਾਟ ਪੱਟਣ ਘਰ ਗੁਰੂ ਦਿਖਾਇਆ।
ਕਿਤੇ ਵੀ ਪੱਟਣ ਪਟਣ ਬੋਲਣਾ ਹੈ, ਪੱਟਣ ਨਹੀਂ ਕਹਿਣਾ। ਹੱਟ ਪਦ ਕਿਤੇ ਆ ਜੇ ਉਹ ਕੱਸ ਕੇ ਆ, ਪਟਣ ਪੋਲਾ ਹੈ। ਹਾਟ ਪਟਣ ਘਰ, ਇੱਥੇ ਠਮਕ ਲੱਗਣੀ ਹੈ। ਗੁਰੂ ਦਿਖਾਇਆ, ਇੱਥੇ ਵਿਸਰਾਮ ਹੈ।
ਸਹਜੇ ਸੱਚ ਵਾਪਾਰੋ। ਖੰਡਿਤ ਨਿੰਦਰਾ
ਨਿਦਰਾ,
ਖੰਡਿਤ ਨਿਦਰਾ ਅਲਪ ਆਹਾਰੰ, ਨਾਨਕ ਤਤ ਵਿਚਾਰੋ।
ਦਰਸ਼ਨ ਭੇਖ ਕਰਹੁ ਜੋਗਿੰਦਰਾ, ਮੁੰਦਰਾ ਝੋਲੀ ਖਿੰਥਾ।
ਹਾਂ ਝੋਲੀ ਪਦ ਪੋਲਾ ਹੀ ਉਚਾਰਨ ਕਰਨਾ ਹੈ, ਝੋਲੀ ਨਹੀਂ ਕਹਿਣਾ। ਮੁੰਦਰਾ ਝੋਲੀ ਖਿੰਥਾ।
ਬਾਰਹ ਅੰਤਰ ਏਕ ਸਰੇਵਹੁ, ਖਾਟ ਦਰਸ਼ਨ ਇੱਕ ਪੰਥਾ।
ਹਾਂ ਖਾਟ ਪੋਲਾ ਹੀ ਬੋਲਣਾ, ਖੱਟ ਨਹੀਂ ਕਹਿਣਾ ਹੈ। ਖਾਟ ਦਰਸ਼ਨ ਇੱਕ ਪੰਥਾ।
ਇਨ ਬਿਦ ਮਨ ਸਮਝਾਈਐ ਪੁਰਖਾ, ਬਾਹੁੜ ਚੋਟ ਨਾ ਖਾਈਐ। ਨਾਨਕ ਬੋਲੈ ਗੁਰਮੁਖ ਬੂਝੈ, ਜੋਗ ਜੁਗਤ ਇਵ ਪਾਈਐ।
ਅੰਤਰ ਸ਼ਬਦ ਨਿਰੰਤਰ ਮੁਦਰਾ, ਹਉਮੈ ਮਮਤਾ ਦੂਰ ਕਰੀ। ਕਾਮ ਕ੍ਰੋਧ ਅਹੰਕਾਰ ਨਿਵਾਰੈ, ਗੁਰ ਕੈ ਸ਼ਬਦ ਸੋ ਸਮਝ ਪਰੀ। ਖਿੰਥਾ ਝੋਲੀ ਭਰਪੁਰ ਰਹਿਆ, ਨਾਨਕ ਤਾਰੈ ਏਕ ਹਰੀ। ਸਾਚਾ ਸਾਹਿਬ ਸਾਚੀ ਨਾਈ, ਪਰਖੈ ਗੁਰ ਕੀ ਬਾਤ ਖਰੀ।
ਨਾਨਕ ਇੱਥੇ ਯਮਕ ਲਾਉਣੀ ਹੈ, ਨਾਨਕ ਤਾਰੈ ਨਹੀਂ, ਨਾਨਕ ਤਾਰੈ ਏਕ ਹਰੀ। ਸਾਚਾ ਸਾਹਿਬ ਸਾਚੀ ਨਾਈ, ਪਰਖੈ ਗੁਰ ਕੀ ਬਾਤ ਖਰੀ। ਊਂਦੋ ਖੱਪਰ ਪੰਚ ਭੂ ਟੋਪੀ, ਇਹ ਊਂਦੋ ਖੱਪਰ ਇੱਥੇ ਵਿਸਰਾਮ ਲਾਉਣਾ ਹੈ। ਪੰਚ ਭੂ ਇੱਥੇ ਥੋੜਾ ਜਿਹਾ ਠਹਿਰਾ ਦੇ ਕੇ, ਭੂ ਟੋਪੀ ਨਹੀਂ ਕਹਿਣਾ, ਪੰਚ ਭੂ ਟੋਪੀ। ਕਾਇਆ ਕੜਾਸਨ ਮਨ ਜਾਗੋਟੀ, ਸਤ ਸੰਤੋਖ ਸੰਜਮ ਹੈ ਨਾਲ, ਨਾਨਕ ਗੁਰਮੁਖ ਨਾਮ ਸਮਾਲ।
ਕਵਨ ਸੋ ਗੁਪਤਾ, ਕਵਨ ਸੋ ਮੁਕਤਾ, ਕਵਨ ਸੋ ਅੰਤਰ ਬਾਹਰ ਜੁਗਤਾ। ਕਵਨ ਸੋ ਆਵੈ, ਕਵਨ ਸੋ ਜਾਇ, ਕਵਨ ਸੋ ਤ੍ਰਿਭਵਨ ਰਹਿਆ ਸਮਾਇ।
ਸੋ ਇਹ ਪਦ ਔਂਕੜ ਦੇ ਨਾਲ ਹੀ ਬੋਲਣਾ, ਸੋ ਨਹੀਂ ਕਹਿਣਾ ਹੂੜਾ ਲਾ ਕੇ। ਕਵਨ ਸੋ ਤ੍ਰਿਭਵਨ ਰਹਿਆ ਸਮਾਇ।
ਘਟ ਘਟ ਗੁਪਤਾ ਗੁਰਮੁਖ ਮੁਕਤਾ, ਅੰਤਰ ਬਾਹਰ ਸ਼ਬਦ ਸੋ ਜੁਗਤਾ। ਮਨ ਮੁਖ ਬਿਨਸੈ ਆਵੈ ਜਾਏ, ਨਾਨਕ ਗੁਰਮੁਖ ਸਾਚ ਸਮਾਏ।
ਕਿਉ ਕਰ ਵਾਧਾ ਸਰਪਨ ਖਾਧਾ, ਕਿਉ ਕਰ ਖੋਇਆ ਕਿਉ ਕਰ ਲਾਧਾ।
ਇਹ ਦੱਦੇ ਨਹੀਂ ਬੋਲਨੇ, ਬਾਧਾ, ਖਾਦਾ, ਲਾਦਾ ਦੱਦੇ ਬੋਲੇ ਜਾਂਦੇ ਹਨ। ਧੱਦੇ ਨਾਲ ਬੋਲਣਾ ਹੈ ਬਾਧਾ, ਖਾਦਾ, ਲਾਦਾ।
ਕਿਉ ਕਰ ਨਿਰਮਲ ਕਿਉ ਕਰ ਅੰਧਿਆਰਾ, ਇਹੋ ਤਤ ਵਿਚਾਰੈ ਸੋ ਗੁਰੂ ਹਮਾਰਾ।
ਦੁਰਮਤ ਬਾਧਾ ਸਰਪਨ ਖਾਦਾ, ਮਨਮੁਖ ਖੋਇਆ ਗੁਰਮੁਖ ਲਾਧਾ। ਸਤਿਗੁਰ ਮਿਲੈ ਅੰਧੇਰਾ ਜਾਏ, ਨਾਨਕ ਹਉਮੈ ਮੇਟ ਸਮਾਏ।
ਸੁਨ ਨਿਰੰਤਰ ਦੀਜੈ ਬੰਦ, ਉਡੈ ਨ ਹੰਸਾ ਪੜੈ ਨ ਕੰਧ।
ਹਾਂ, ਪੜੈ ਪਦ ਪੋਲਾ ਹੀ ਉਚਾਰਨ ਕਰਨਾ, ਪੜੈ ਨਾ ਕੰਧ।
ਸਹਿਜ ਗੁਫਾ ਘਰ ਜਾਣੈ ਸਾਚਾ, ਨਾਨਕ ਸਾਚੇ ਭਾਵੈ ਸਾਚਾ।
ਨਾਨਕ ਪਦ ਤੇ ਵਿਸਰਾਮ ਹੈ। ਨਾਨਕ ਸਾਚੇ ਭਾਵੈ ਸਾਚਾ।
ਕਿਸ ਕਾਰਨ ਗ੍ਰਹਿ ਤਜਿਓ ਉਦਾਸੀ, ਕਿਸ ਕਾਰਨ ਇਹੋ ਭੇਖ ਨਿਵਾਸੀ। ਕਿਸ ਵਖਰ ਕੇ ਤੁਮ ਵਣ ਜਾਰੇ, ਕਿਉ ਕਰ ਸਾਥ ਲੰਘਾਵਹੁ ਪਾਰੇ।
ਗੁਰਮੁਖ ਖੋਜਤ ਭਏ ਉਦਾਸੀ, ਦਰਸ਼ਨ ਕੈ ਤਾਈ ਭੇਖ ਨਿਵਾਸੀ। ਸਾਚ ਵਖਰ ਕੇ ਹਮ ਵਣਜਾਰੇ, ਨਾਨਕ ਗੁਰਮੁਖ ਉਤਰਸ ਪਾਰੇ।
ਹਾਂ, ਨਾਨਕ ਪਦ ਤੇ ਵਿਸਰਾਮ ਹੈ। ਨਾਨਕ ਗੁਰਮੁਖ ਉਤਰਸ ਪਾਰੇ। ਕੇਤ ਬਿਧ ਪੁਰਖਾ ਜਨਮ ਵਟਾਇਆ, ਕਾਹੀ ਕਉ ਤੋਜ ਇਹੋ ਮਨ ਲਾਇਆ। ਕੇਤ ਬਿਧ ਆਸਾ ਮਨਸਾ ਖਾਈ, ਕੇਤ ਬਿਧ ਜੋਤ ਨਿਰੰਤਰ ਪਾਈ। ਬਿਨ ਦੰਤਾ ਕਿਉ ਖਾਈਐ ਸਾਰ, ਨਾਨਕ ਸਾਚਾ ਕਰਹੁ ਵਿਚਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।